ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 4-5 ਨਗ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੇ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਬੜੇ ਗੈਪ ਗੂਪ ਪਾਤੇ ਆ।
ਗੈਪ ਵੀਰ ਜੀ, ਮਾਲ ਖਲੋਂਦਾ ਹੀ ਨਹੀਂ ਜੀ, ਇੱਕ ਤੇ ਝੋਨੇ ਝਾਨੇ ਹੀ ਰੁੱਝੇ ਹਾਂ ਤੇ ਪੱਠੇ ਪੁੱਠੇ ਤੁਹਾਨੂੰ ਪਤਾ ਬੀਜਣੇ ਸੀ ਤੇ ਹੁਣ ਵਿਹਲੇ ਹੋ ਗਏ ਆ, ਕੋਈ ਗੱਲ ਨਹੀਂ, ਹੁਣ ਇਸੇ ਕੰਮ ਤੇ ਹੀ ਆਪਾਂ।
ਅੱਛਾ ਜੀ। ਹਾਂਜੀ। ਠੀਕ ਜੀ, ਮੇਰੇ ਹਿਸਾਬ ਨਾਲ 15 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਹੋ ਹੀ ਗਿਆ। ਤੇ ਮਾਲ ਕੱਲ ਵੀ ਇਕੱਠਾ ਕੀਤਾ ਸੀ ਆਪਾਂ ਤੇ ਕੱਲ ਵੀ ਫਿਰ ਵੀਰ ਭਰਾ ਕੋਈ ਸੇਲ ਕਰਨ ਵਾਲਾ ਲੈ ਗਿਆ। ਤਾਂ ਇਦਾਂ ਹੀ ਇੱਕ ਦੋ ਇੱਕ ਦੋ ਮੰਨ ਲਓ ਵੀ ਰੋਜ਼ ਦੀਆਂ ਸੇਲ ਹੋਈ ਜਾਂਦੀਆਂ ਜੇ।
ਅੱਛਾ ਜੀ। ਚਲੋ ਵਧੀਆ, ਚੱਲਦੇ ਨਾ ਭਾ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9814 ਤੇ 618।
ਠੀਕ ਜੀ, ਤੇ ਵੱਡੀਆਂ ਵੈੜਾਂ ਲੋ ਗਏ ਜਾਪਦੇ।
ਹਾਂਜੀ ਹਾਂਜੀ, ਵਹਿੜਾਂ ਦੀ ਬੜੀ ਡਿਮਾਂਡ ਸੀ ਵੀਰ ਜੀ ਤੇ ਵੀਰ ਭਰਾ ਫਿਰ ਵਹਿੜ ਮੰਗਦੇ ਸੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵਹਿੜਾਂ ਸ਼ੁਰੂ ਕਰਦੇ ਹਾਂ।
ਅੱਛਾ ਜੀ। ਉਦਾਂ ਝਾਕਣ ਦੀ ਮਗਰੋਂ ਮੂਰਤੀ ਆ ਗਏ ਤੇ ਦੱਸ ਹੀ ਦਈਏ ਇਹਦੇ ਬਾਰੇ ਆਪਾਂ।
ਮੈਂ ਇਹ ਵੀਰ ਜੀ ਸੂਆ ਦੂਜਾ ਵਾ ਵਹਿੜ ਦਾ ਤੇ ਅਜੇ ਛਿੱਗੀ ਦੰਦੀ ਨਿੱਕੀ ਨਿੱਕੀ ਉੱਗੀ ਆ ਇਹਦੀ ਵਹਿੜ ਦੀ, ਮੰਨ ਲਓ ਚੌਗੀ ਲਾ ਕੇ ਕੋਈ ਲਵੇ।
ਅੱਛਾ ਜੀ। ਅੱਛਾ ਜੀ। ਨਹੀਂ, ਅਜੇ ਤੋੜਨੀ ਆ ਤੇ ਜਾਂ ਉਗਣ ਦੀ ਆ?
ਨਹੀਂ, ਉਗਣ ਦੀ, ਉਗਣ ਦੀ ਛਿੱਗੀ ਹੋ ਗਈ ਆ, ਨਿੱਕੀ ਨਿੱਕੀ ਦੰਦੀ ਉਗਣ ਦੀ ਆ।
ਉਗਣ ਦੀ ਛਿੱਗੀ ਹੋ ਗਈ ਕਿ? ਠੀਕ ਜੀ।
ਦੂਜਾ ਸੂਆ ਸੂਣਾ ਵਾ, ਪਹਿਲੇ ਸੂਏ ਨੇ 22-23 ਲੀਟਰ ਦੁੱਧ ਦਿੱਤਾ ਵਾ।
ਲਓ ਜੀ।
ਐਰਕੀ ਆਪਣੀ ਸੇਵਾ ਤੇ ਕੋਈ ਵੀਰ 25 ਚੋਲੇ 26 ਚੋਲੇ ਤੇ ਮੰਨ ਲਓ ਵੀ ਠੰਡੀ ਠੰਡੀ ਬਹੁਤ ਆ, ਵੰਗੇ ਵੰਗੇ ਦੀ ਕੋਈ ਲੋੜ ਨਹੀਂ ਪੈਣੀ ਤੁਹਾਨੂੰ ਪਤਾ।
ਠੀਕ ਜੀ। ਲਓ ਜੀ, ਕਰੋ ਚੈੱਕ, ਕਰਮ ਵਾਲੀ ਪੰਡਾ ਹੀ ਪਾਈ ਫਿਰਦੀ ਆ।
ਫਿਰ ਥਣ ਸੁਣ ਵੀਰ ਜੀ ਬਹੁਤ ਸੋਹਣਾ ਲੱਗਾ ਵੈੜ ਨੂੰ।
ਥਾਣ ਬਹੁਤ ਹੀ ਖੂਬਸੂਰਤ ਆ, ਮੁੱਠੀ ਦਾ ਥਾਣ ਆ ਪੂਰਾ, ਵਿੱਥ ਵੀ ਪੂਰੀ ਬਰਾਬਰ।
ਮੈਂ ਨਾ ਐ ਵੀਰ ਜੀ ਚਿੱਪਰਾਂ ਘੜ ਘੜ ਕੇ ਲਾਈਆਂ ਕੇ ਮਹਾਰਾਜ ਨੇ ਕਿ ਥੋੜੀ ਜਿਹੀ ਮਗਰੋਂ ਨਾ ਹਿੱਕ ਦਿਓ ਥੋੜਾ ਬਾਹਰ ਨੂੰ, ਅਜੇ ਘਟ ਜਾਂਦੀ, ਡਰਦੀ ਹੈ।
ਬੁਲਬੁਲ ਦਾ ਬੱਚਾ ਹੀ ਆ ਗਏ। ਠੀਕ ਜੀ। ਲਓ ਵੀਰ ਜੀ, ਮੂਰਤ ਚੈੱਕ ਕਰੋ ਤੁਸੀਂ ਮੂਰਤ, ਇਹ ਮਹਾਰਾਜ ਨੇ ਮੂਰਤ ਬਣਾਈ ਹੈ। ਵੇਖੋ ਬੁਲਬੁਲ ਦਾ ਬੱਚਾ, ਇਹਨੂੰ ਕਹਿੰਦੇ ਬੁਲਬੁਲ ਦਾ ਬੱਚਾ।
ਪੂਰੀ ਸਫਾਈ 'ਚ ਵੈੜ ਵੀਰ ਜੀ, ਕੋਈ ਮੰਨ ਲਓ ਵੀ ਨਿੰਦ ਨਹੀਂ ਸਕਦਾ 1% ਵੀ।
ਚੱਲ ਕਰਮ ਵਾਲੀਏ। ਨਹੀਂ ਨਹੀਂ, ਨਿੰਦਣ ਵਾਲਾ ਕੰਮ ਹੀ ਕੋਈ ਨਹੀਂ ਤੇ ਚਿੱਪਰਾਂ ਘੱਟ ਘੱਟ ਲਾਈਆਂ ਕਰਮ ਵਾਲੀ ਨੂੰ। ਕਿੰਨਾ ਦੁੱਧ ਭਰਿਆ ਪਹਿਲੇ ਸੂਏ ਵੀਰ ਜੀ?
ਇਹਨੇ 22 ਲੀਟਰ ਦਿੱਤਾ ਜੀ ਵੀਰ ਜੀ ਪਹਿਲਾਂ ਨੂੰ।
22 ਲੀਟਰ। ਤੇ ਐਤਕੀਂ ਕੀ ਉਮੀਦ ਹੈ ਇਹਦੇ ਕੋਲ?
25-26 ਦੀ ਵੀਰ ਜੀ ਉਮੀਦ ਹੈਗੀ ਆ, ਦੇਣਾ ਵੀ ਆ ਮੰਨ ਲਓ ਵੀ।
ਲਓ ਜੀ, ਲਓ ਜੀ, ਚੈੱਕ ਕਰੋ ਜੀ, ਆਰਾਮ ਨਾਲ 25-26 ਲੀਟਰ ਦੁੱਧ ਭਰੂਗੀ ਵੀਰ ਦੇ ਕਹਿਣ ਮੁਤਾਬਕ। 22 ਲੀਟਰ ਜਿਹੜਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਰਿਹਾ ਇਹਦਾ। ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ। ਲਓ ਜੀ, ਬਹੁਤ ਹੀ ਸਫਾਈਆਂ ਦੇ ਵਿੱਚ ਆਰਡਰ, 1% ਵੀ ਭਲ ਨਹੀਂ ਹੈਗੀ, ਜਿੰਨਾ ਵੀ ਹੈਗਾ ਪੂਰਾ ਵਧੀਆ ਆਰਡਰ।
ਹਾਂਜੀ ਨਾ ਨਾ, ਭਾਲ ਭੂਲ ਵਾਲੀ ਵੀਰ ਜੀ ਕੋਈ ਗੱਲਬਾਤ ਹੀ ਨਹੀਂ। ਇੱਧਰ ਫਿਰ ਠੰਡੀ ਧੀਰੀ ਇਦਾਂ ਕਰਮਾਂ ਵਾਲੀ ਇਦਾਂ ਬਹਿ ਜਾਓ।
ਲਓ ਜੀ, ਆਹ ਚੀਜ਼ਾਂ ਕਿੱਥੇ ਲੱਭਦੀਆਂ ਘਰ ਘਰ।
ਜਿੱਦਾਂ ਮਰਜ਼ੀ ਜੋ ਮਰਜ਼ੀ ਕਰੀ ਜਾਓ ਵੈੜ।
ਹੈ ਗੱਲਬਾਤ, ਬਹੁਤ ਹੀ ਖੂਬਸੂਰਤ ਵੈੜ। ਤੇ ਇਹਦੇ ਮੁੱਲ ਦੀ ਗੱਲ ਕਰੀਏ ਵੀਰ ਜੀ?
ਮੁੱਲ ਵੀਰ ਜੀ ਜਿਸ ਤਰ੍ਹਾਂ ਦੀ ਵੈੜ ਆ, ਵੈੜ ਤੇ ਆਂਦੀ ਮੈਨੂੰ ਲੱਖੋਂ ਬਾਹਰ ਹੀ ਵੇਚ, ਪਰ ਤੁਹਾਨੂੰ ਪਤਾ ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇ ਦੇਣੀ ਆ।
ਹਾਂਜੀ ਹਾਂਜੀ, ਆਪਣਾ ਕੰਮ ਹੀ ਭਾਲ ਆ ਗਏ।
ਮੰਗਣ ਨੂੰ, ਹਾਂਜੀ, ਮੰਗਣ ਨੂੰ ਵੀਰ ਜੀ ਜੋ ਮਰਜ਼ੀ ਮੰਗ ਲਓ, ਇਹਦਾ 90 ਮੰਗ ਲਈਏ, 95 ਮੰਗ ਲਈਏ।
ਅੱਛਾ ਜੀ।
ਹਾਂ ਨਾ ਹੀ ਜਿਹੜੀ ਹੈ ਨਾ 75,000 ਦੀ 200 ਰੁਪਈਆ ਛੋਟ, ਬਿਲਕੁਲ ਜਾਇਜ਼ ਕੀਤਾ ਜੀ।
ਹਾਂ, ਭੁਲੇਖਾ ਭਲੂਖਾ ਤੇ ਨਹੀਂ ਕੋਈ?
ਨਹੀਂ, ਭੁਲੇਖਾ ਨਹੀਂ, ਦੇ ਦਾਂਗੇ। ਹੁਣ ਇਹਦੇ 'ਚ ਛੋੜ ਹੀ ਹੋਣੀ 200 ਰੁਪਈਆ।
ਲਓ ਜੀ ਵੀਰ ਜੀ, 75,000 ਦੀ ਮੈਨੂੰ ਨਹੀਂ ਲੱਗਦਾ ਹੋਰ ਕਿਤੋਂ ਮਿਲੂਗੀ।
ਮੈਂ ਨਾ ਨਹੀਂ ਮਿਲਣੀ ਵੀਰ ਜੀ।
ਨਹੀਂ ਚਲੋ ਅਸੀਂ ਵੀ ਰੋਜ਼ ਵੀਡੀਓ ਪਾਉਂਦੇ ਆ, ਰੇਟ ਬਿਲਕੁਲ ਜਾਇਜ਼।
ਵੈੜ ਵੈੜ 95, ਵੈੜ 95 ਦੀ ਆ, ਪਰ ਜੇ ਕੋਈ ਵੇਚਣ ਵਾਲਾ ਵੀਰ ਭਰਾ ਲੈ ਜਾਊਗਾ, ਮੰਨ ਲਓ ਵੀ ਕੋਈ 2 ਰੁਪਈਏ ਕਮਾ ਲੂਗਾ ਵਿੱਚੋਂ।
ਠੀਕ ਜੀ, ਬਹੁਤ ਹੀ ਸਫਾਈਆਂ ਚ। ਮੇਰੇ ਹਿਸਾਬ ਨਾਲ ਦੂਜਾ ਫੋਨ ਨਹੀਂ ਆਊਗਾ, ਪਹਿਲੇ ਦੂਜੇ ਫੋਨ ਨੂੰ ਇਹੋ ਕਹੋਗੇ ਵੇਖੀ ਆ।
ਵੇਗੀ ਵੇਗੀ
ਚਲੋ ਮਹਾਰਾਜ ਕਿਰਪਾ ਕਰੇ। ਤੇ ਆ ਜਾਓ ਦੂਜੇ ਨੰਬਰ ਤੇ।
ਤੇ ਸੋਹਣੀ ਬੋਡੀ ਬੜੀ ਹੈ, ਵੇਖੋ ਬੋਤੀ ਬਾਤੀ ਕਿੰਨੀ।
ਨਹੀਂ ਖੂਬਸੂਰਤ ਬਹੁਤ ਹੀ ਜ਼ਿਆਦਾ, ਬਿਊਟੀ ਬੜੀ ਚੰਗੀ।
ਤੇ ਇਹ ਵੀਰ ਜੀ ਸ਼ਾਹੀ ਵਾਲੇ ਆ, ਧੁੰਨ ਵਾਲੀ।
ਅੱਛਾ ਜੀ, ਠੀਕ ਜੀ,
ਤੇ ਇਹਨੂੰ ਸੂਈ ਨੂੰ ਮੰਨ ਲਓ ਵੀ ਅੱਜ ਤਕਰੀਬਨ ਮੰਨ ਲਓ ਕੱਲ ਇਸ ਕੁ ਟਾਈਮ ਦੀ ਸੂਈ ਆ ਇਹ, 2:30 ਵਜੇ ਦੀ।
ਠੀਕ ਜੀ।
ਹੁਣ ਟਾਈਮ ਮੇਰੇ ਖਿਆਲ ਨਾਲ ਜ਼ਿਆਦਾ ਹੋਣਾ, 4 ਤੋਂ ਟੱਪ ਗਿਆ ਹੋਣਾ ਟਾਈਮ।
ਹਾਂਜੀ, 4:45 ਹੋ ਗਏ।
ਤੇ ਕੱਲ ਮੰਨ ਲਓ ਕੱਲ ਦੀ ਦੁਪਹਿਰਾਂ ਦੀ ਸੂਈ ਹੈ। ਤੇ ਇਹਦੇ ਥੱਲੇ ਵੀਰ ਜੀ ਇਸ ਟਾਈਮ ਤੇ 9-10 ਕਿਲੋ ਬੋਲੀ ਹੋਊਗੀ,
ਠੀਕ ਜੀ, 9-10 ਲੀਟਰ ਬੌਲੀ ਜਿਹੜੀ।
ਬੋਲੀ ਬੋਲੀ। ਇਹਦੇ ਦੁੱਧ ਇਹਦੇ ਮਗਰ ਮੇਲ ਕਾਫ ਜੇ, ਬਿਲਕੁਲ ਤਾਜ਼ਾ ਵਿਖਾ ਦਿਓ, ਕੱਲ 2 ਵਜੇ ਦੀ ਸੂਈ ਹੈ।
ਠੀਕ ਹੈ, ਮਗਰ ਕਾਫ ਕੀ ਆ ਗਿਆ ਜੇ? ਠੀਕ ਜੀ।
ਹਾਂਜੀ
ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਸ਼ਾਹੀ ਵਾਲਾ ਤੇ ਆਹ ਜਿਹੜਾ ਮੇਲ ਕਾਫ ਜੇ ਨਾੜੂ ਤੇ ਬਿਲਕੁਲ ਤਾਜ਼ਾ।
ਹਾਂਜੀ। ਇਹਦਾ ਦੁੱਧ ਵੀਰ ਜੀ, ਇਹ ਮੱਝ ਖਰੀਦ ਲਈ, ਗਾਂ ਖਰੀਦ ਲਈ, ਇੱਕ ਬਰਾਬਰ ਹੀ ਜੇ,
ਸਹੀ ਗੱਲ ਜੀ, ਸ਼ਾਹੀ ਵਾਲ ਦੀ ਫੈਟ ਫੂਟ ਚੰਗੀ ਹੁੰਦੀ ਹੈ।
ਬਹੁਤ ਚੰਗੀ ਹੈ।
ਲਓ ਜੀ, ਇੱਕ ਸਾਈਡ ਤੇ ਮੱਝ ਖਰੀਦ ਲਈ ਤੇ ਇੱਕ ਸਾਈਡ ਤੇ ਸ਼ਾਹੀ ਵਾਲ ਗਾਂ ਖਰੀਦ ਲਈ।
ਇੱਧਰ ਲਓ ਵੀਰ ਜੀ, ਇਹ ਨਹੀਂ ਵੀ ਆਪਾਂ ਉਹਦੇ ਥੱਲੇ ਬਹਿ ਕੇ ਵਿਖਾਉਣਾ।
ਤੇ ਲੈ ਆਹ ਤੇ ਬਾਗਮਾਲ ਹੀ ਕੰਮ ਹੋ ਗਿਆ, ਸ਼ਾਹੀ ਵਾਲ ਤੇ ਉਤੋਂ ਠੰਡੀ ਫਰਿੱਜ ਫਰਿੱਜ।
ਆਹ ਵੇਖੋ, ਆਹ ਇੱਧਰ ਵੇਖੋ, ਰੱਸੀ ਰੱਸੀ ਗਲ 'ਚ ਸੁੱਟ, ਰੱਸੀ ਗਲ 'ਚ ਸੁੱਟਤੀ ਆ। ਹਾਂਜੀ, ਜਿਸ ਤਰ੍ਹਾਂ ਮਰਜ਼ੀ,
ਨਹੀਂ ਕਮਾਲ ਆ, ਕਮਾਲ ਆ, ਹੈ ਗੱਲਬਾਤ। ਲੈ ਜਾਓ ਵੀਰ ਜੀ, ਲੈ ਜਾਓ ਅੰਦਰ।
ਇਹ ਨਹੀਂ ਆਪਾਂ ਇੱਕ ਥੱਲੇ ਬਹਿ ਕੇ ਵਿਖਾਉਣਾ।
ਲਓ ਜੀ ਵੀਰ ਜੀ, ਇੱਕ ਤੇ ਹੈਗੀ ਸ਼ਾਹੀ ਵਾਲੇ ਦੇ ਉੱਤੋਂ ਠੰਡੀ। ਮੱਝ ਲੈ ਲਈ, ਗਾਂ ਲੈ ਲਈ, ਸ਼ਾਹੀ ਵਾਲੇ ਇੱਕ ਬਰਾਬਰ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਭਰ ਜੂ ਵੀਰ ਜੀ?
ਇਹਨੇ ਦੁੱਧ ਵੀਰ ਜੀ ਮੰਨ ਲਓ 14-15 ਇਹਨੂੰ ਕੀ ਜਾਂਦਾ ਦੁੱਧ, ਇਹਨਾਂ ਦੇ ਦੇਣਾ ਚਾਹੀਦਾ 14-15। ਮੰਨ ਲਓ ਅੱਜ ਕੱਲ ਦੀ ਸੂਈ ਥੱਲੇ 9-10 ਕਿਲੋ ਬੋਲੀ ਹੋ ਗਈ ਇਹਦੇ।
ਚਾਹੀਦਾ ਚਾਹੀਦਾ ਨਹੀਂ ਭਰੂਗੀ ਇੰਨਾ, ਆਰਡਰ ਦੇ ਹਿਸਾਬ ਨਾਲ ਨਾ ਦੇਖਦਾ।
ਇਹ ਵੀਰ ਜੀ ਕੋਈ ਮੰਗਾ ਮੁੰਗਾ ਪਾਉਣ ਦੀ ਲੋੜ ਨਹੀਂ ਹੈ, ਕੋਈ ਨਹੀਂ, ਇਸ ਤਰ੍ਹਾਂ ਹੀ ਬਸ ਬੱਚਾ ਛੱਡ ਕੇ ਗਾੜੀ ਬੰਨ ਕੇ ਮੁੜ ਕੇ ਚੋਂਦੇ ਪੋ।
ਲਓ ਜੀ, ਕੋਈ ਵੰਗੇ ਦੀ ਲੋੜ ਨਹੀਂ। ਤੇ ਇਹਦਾ ਮੁੱਲ ਵੀਰ ਜੀ?
ਤੇ ਧਾਰ ਐਡੀ ਐਡੀ ਮੋਟੀ ਵੀਰ ਜੀ, ਉਂਗਲ ਉਂਗਲ ਜਿੱਡੀ ਮੋਟੀ ਧਾਰ।
ਠੀਕ ਜੀ, ਬਿਲਕੁਲ ਸਾਫ਼।
ਵੀਰ ਜੀ ਵੈੜ ਦੀਆਂ ਜਿੱਤਾਂ ਦੇ ਸਿਫਤਾਂ ਨੇ ਨਾ, ਵੈੜ ਤੇ ਮੈਨੂੰ ਆਂਦੀ ਵੀ 60-65 ਤੋਂ ਘੱਟ ਨਾ ਵੇਚ, ਬਿਲਕੁਲ ਜਾਇਜ਼।
ਹਾਂਜੀ, ਆਪਾਂ ਜਾਇਜ਼।
ਹਾਂ ਨਾ ਹੀ ਵੀਰ ਜੀ 40,000 ਦੀ 200 ਰੁਪਈਆ ਛੋਟ ਹੈ।
40,000 ਦੀ 200 ਰੁਪਈਆ ਛੋਟ।
ਹਾਂਜੀ, ਤੇ ਕਰ ਦਈਏ ਥੋੜੀ ਜੀ ਵੀਰ ਜੀ, 1000 ਛੱਡ ਦਾਂਗੇ, 1000 ਚੋਂ 200 ਰੁਪਈਆ ਮੁੜ ਕੇ ਲੈਸ ਕਰ ਦਾਂਗੇ, 39,000 200 ਰੁਪਈਆ ਛੋਟ।
ਲਓ ਜੀ, ਕਰ ਦੋ ਵੇਖ ਲਓ ਜੇ ਗੁੰਜਾਇਸ਼ ਹੈਗੀ ਤੇ। ਠੀਕ ਹੈ। ਲਓ ਵੀਰ ਜੀ, 39,000 ਦੀ 200 ਰੁਪਈਆ ਛੋਟ ਵਿੱਚੋਂ, ਸ਼ਾਹੀ ਵਾਲ ਠੰਡੀ ਧੀਰੀ।
ਹਾਂਜੀ,
ਇੱਧਰ ਵੇਖੋ ਕੋਠਾ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ, ਬਾਡੀ ਲਾਈਨ ਦੀ ਬਹੁਤ ਵੱਡੀ ਆ ਝੋਟੀ।
ਅੱਛਾ ਜੀ, ਦੇਖਣ ਹੀ ਦਿਆ ਜੇ।
ਕੋਈ ਮੰਨ ਲਓ ਦੂਰ ਹੋ ਗਏ ਤੁਹਾਨੂੰ ਬਣਾਉਣੀ ਪੈਣੀ ਮਾਸਾ ਮੇਰੇ ਖਾਣਾ ਗਿਆ।
ਨਹੀਂ ਮੈਂ ਹੋ ਗਿਆ ਪਿੱਛੇ ਤਾਂ ਹੀ ਹੋ ਗਿਆ ਜੀ।
ਤੇ ਇਹ ਦੂਜਾ ਸੂਆ ਸੂਈ ਆ, ਇਹ ਵੀ ਕੱਲ ਦੀ ਸੂਈ ਆ ਵੀਰ ਜੀ। ਇਸ ਟਾਈਮ ਤੇ ਇਹਦੇ ਕੋਲ 9-10 ਕਿਲੋ ਮੰਨ ਲਓ ਵੀ ਬੋਲੀ ਹੋਊਗੀ।
ਲਓ ਜੀ, ਦੂਜਾ ਸੂਆ, ਕੱਲ ਦੀ ਸੂਈ, 9 ਲੀਟਰ ਬੌਲੀ ਤਿਆਰ।
ਥਣ ਭਾਂਡੇ ਦੀ ਬੜੀ ਸਫਾਈ ਚ ਆ। ਹਾਂਜੀ ਤਿਆਰ।
ਥਣ ਭਾਂਡੇ ਦੀ ਬਿਲਕੁਲ ਸਾਫ਼।
ਇਹਨੇ ਦੁੱਧ ਵੀਰ ਜੀ 13 ਦੇ ਜੇ, 14 ਦੇ ਜੇ, ਕਿਸੇ ਵੀਰ ਭਰਾ ਦੀ ਸਾਂਭ ਤੇ ਆ, ਬਾਡੀ ਲਾਈਨ ਦੀ ਬਹੁਤ ਸਾਫ਼ ਹੈ ਝੋਟੀ।
ਠੀਕ ਜੀ।
ਬਾਕੀ
ਤੇ ਜਵਾਕ ਹੀ ਆ ਗਿਆ ਜੀ ਪਿੱਛੇ?
ਇਹਦੇ ਮਗਰ ਮੇਲ ਕਾਫ ਜੇ, ਕੱਲ ਦਾ ਹੀ ਸੂਈ ਜੇ, ਉਹ ਵਿਖਾ ਦਿਓ।
ਲਓ ਜੀ ਵੀਰ ਜੀ, ਆਹ ਮੇਲ ਕਾਫ ਜੇ।
ਵੇਖੋ ਹਿਸਾਬ ਨਾਲ ਮੇਲ ਕਾਫ ਸਮਾਉਂਦਾ ਵੀ ਸਾਗ ਵਿਖਾ ਦੇ ਮਾੜਾ ਜਿਹਾ ਨਾ।
ਚੁੱਕਿਓ ਮਾੜਾ ਜਿਹਾ, ਚੁੱਕ ਦੋ।
ਚੱਲ ਪੁੱਤ।
ਲਓ ਜੀ, ਆਹ ਮੇਲ ਕਾਫ ਜੇ, ਕੱਲ ਦੀ ਸੂਈ ਜੇ ਕਰਮ ਵਾਲੀ ਦੇ ਨਾੜੂ ਜਮਾ ਹੀ ਨਾਲ ਪੂਲਾ ਬੱਚਾ।
ਬਿਲਕੁਲ ਪੂਰਾ ਗਿੱਲਾ ਵਿੱਚ ਜੀ।
9 ਤੋਂ 10 ਲੀਟਰ ਬੌਲੀ ਤਿਆਰ ਆ।
ਹਾਂਜੀ ਹਾਂਜੀ।
ਲਓ ਜੀ, ਕੱਦ ਵਜਨ ਦੇ ਹਿਸਾਬ ਨਾਲ ਸਿੰਗ ਬਿਊਟੀ ਪੂਰੀ ਫੁੱਲ ਆ। ਫੇਸ ਕੁਆਲਿਟੀ ਤੁਸੀਂ ਕਰ ਸਕਦੇ ਚੈੱਕ। ਪਿੱਠ ਪੂੜੇ ਦੀ ਫੁੱਲ ਮਜ਼ਬੂਤ ਆ। ਬਾਕੀ ਤੋਰਾ ਤਾਰਾ ਤੁਹਾਨੂੰ ਚੈੱਕ ਕਰਾਉਂਦੇ ਆ। ਲਓ ਜੀ ਵੀਰ, ਬਾ ਕਮਾਲ ਅਡਰ ਕੁਆਲਿਟੀ ਲੱਗੀ ਜੇ। ਥਣਾਂ ਦਾ ਸਾਈਜ਼ ਗਿਆ ਫੁੱਲ। ਖਿਲਾਰਿਓ ਮਾੜਾ ਜਿਹਾ, ਖਿਲਾਰਿਓ ਜੀ।
ਚੁਆਈ ਚੋਈ ਦੀ ਬਿਲਕੁਲ ਸਾਫ਼ ਗੜੀ।
ਨਾੜਾਂ ਨੂੜਾਂ ਚੰਗੀਆਂ ਆ ਗਈਆਂ ਅਡਰ ਤੇ। ਚੈੱਕ ਕਰਾਉਂਦੇ ਤੁਹਾਨੂੰ। ਲਓ ਜੀ, ਲਾਗੇ ਤੋਂ ਲੈ ਜਾਓ। ਫੁੱਲ ਕੱਦ ਵਜਨ, ਨਿੱਕੀ ਨਾ ਸਮਝੇ ਕੋਈ।
ਅੱਛਾ ਮੈਂ ਥੱਲੇ ਸਾਰਾ ਹੀ ਗਿੱਲਾ ਹੋਇਆ ਮੁੜ ਕੇ ਨਾ ਕੋਈ।
ਕਰੋ ਚੈੱਕ ਜੀ। ਅਜੇ ਤੱਕ ਤਿੰਨ ਪਸ਼ੂ ਦਿਖਾਤੇ, ਤਿੰਨੇ ਚੰਗੇ ਆ। ਚੱਲ ਕਰਮ ਵਾਲੀ, ਚੱਲ ਚੱਲ। ਤੇ ਕਿੰਨਾ ਕੁ ਦੁੱਧ ਭਰੂ ਵੀਰ ਜੀ ਇਹ? 14 ਲੀਟਰ?
ਬਿਲਕੁਲ 14 ਲੀਟਰ ਵੀਰ ਜੀ, ਕੰਡੇ ਤੇ ਤੋਲਵਾਂ ਦਊਗੀ।
ਲਓ ਜੀ ਵੀਰ ਜੀ, ਪਿਛਲੇ ਸੂਏ ਦਾ ਕੋਈ ਪੁੱਛਿਆ ਰਿਕਾਰਡ ਇਹਦਾ?
ਵੀਰ ਜੀ ਇੰਨਾ ਉਹ ਕਹਿੰਦੇ 13 14 ਕਿਲੋ ਅਸੀਂ ਚੋਂਦੇ ਰਹੇ ਹਾਂ।
ਠੀਕ, ਲਓ ਵੀਰ ਜੀ, 13 14 ਲੀਟਰ ਦੁੱਧ ਆਰਾਮ ਨਾਲ ਝੋਟੀ ਭਰੂਗੀ। ਬਾਕੀ
ਥਣ ਭਾਂਡਾ ਵੀਰ ਜੀ ਦੱਸਦਾ, ਵੇਖੋ ਬਾਡੀ ਲਾਈਨ ਕਿੰਨੀ ਸਾਫ਼ ਹੈ ਝੋਟੀ ਦੀ, ਇੱਧਰ ਰੱਖੋ।
ਬਿਲਕੁਲ ਸਫਾਈਆਂ ਜਾਂ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਅਡਰ ਤੇ, ਚੈੱਕ ਕਰ ਸਕਦੇ ਤੁਸੀਂ।
ਹਾਂ
ਥਣ ਇੱਕ ਬਰਾਬਰ ਚਵੇਂ, ਚਵਾਈ ਸਾਫ ਵੀ ਵੀਰ?
ਬਿਲਕੁਲ ਬਿਲਕੁਲ ਵੀਰ ਜੀ, ਕੋਈ ਭੂਰ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ।
ਬਿਲਕੁਲ ਸਾਫ। ਤੇ ਇਹਦਾ ਰੇਟ?
ਰੇਟ ਵੀਰ ਜੀ ਵੇਖੋ ਝੋਟੀ ਤੁਹਾਨੂੰ ਪਤਾ ਤਾਜੀ ਸੂਈ ਝੋਟੀ ਡੇਢ ਦੀ ਆ ਤੇ ਡੇਢ ਦਾ ਹੱਕ ਰੱਖਦੀ ਵੇਚਣ ਦਾ, ਆਪਾਂ ਜਾਇਜ਼ ਕਰ ਦੇਣਾ ਫੇਰ।
ਅੱਛਾ ਜੀ, ਬਿਲਕੁਲ
ਮੰਗਣ ਨੂੰ ਵੀਰ ਜੀ ਜੋ ਮਰਜ਼ੀ ਮੰਗ ਲਓ, ਦੋ ਮੰਗ ਲਓ, ਡੇਢ ਮੰਗ ਲਓ, ਇਹ ਦੇ ਦਈਏ 1.32 ਦੀ ਝੋਟੀ। ਹਾਂ ਨਹੀਂ,
ਪੂਰਿਆਂ ਦੀ ਕਰ ਦਈਏ 1.30 ਦੀ।
1.28 ਦੀ ਵੀਰ ਜੀ ਕਰ ਦਾਂਗੇ, 200 ਰੁਪਇਆ ਛੋੜ।
ਲਓ ਜੀ ਵੀਰ ਜੀ, ਕਮਾਲ ਹੀ ਕਰਤੀ ਵੀਰ ਨੇ, 1,28,000 ਦੀ।
1.28 ਹਜ਼ਾਰ ਦੀ, 200 ਰੁਪਇਆ ਛੋੜ।
ਤੇ ਤਿੰਨੇ ਪਸ਼ੂ ਚੰਗੇ ਆ। ਵੈੜ ਤੇ ਬਹੁਤ ਹੀ ਖੂਬਸੂਰਤ, ਇੱਕ ਵਾਰੀ ਫੇਰ ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਚੌਥੀ ਝੋਟੀ ਪਾਉਣੀ ਆਪਾਂ, ਨਹੀਂ ਪਾਉਣੀ?
ਨਹੀਂ ਵੀਰ ਜੀ, ਉਹ ਇੱਕ ਮਹੀਨਾ ਲੈਂਦੀ ਹੈ ਝੋਟੀ, ਦਵਾਂਗੇ ਜ਼ਰੂਰ ਕਿਸੇ ਵੀਰ ਭਰਾ ਨੂੰ।
ਕਰੋ ਜੀ ਚੈੱਕ।
ਇਹ ਦੁੱਧ
ਆ ਬਹੁਤ ਹੀ ਵੱਡੀ ਝੋਟੀ ਵੀਰ ਸਾਂਭਣ ਦਿਆ।
18 19 ਕਿਲੋ ਦਿੰਦੀ ਆ
18 19 ਲੀਟਰ ਦੁੱਧ ਭਰਦੀ ਝੋਟੀ ਕਰਮ ਵਾਲੀ।
ਤੇ ਇਹ ਦਵਾਂਗੇ ਤਿਆਰ ਕਰਕੇ।
ਠੀਕ ਜੀ, ਹੋਰ ਕੋਈ ਬੇਨਤੀ ਵੀਰ ਜੀ?
ਬਾਕੀ ਵੀਰ ਜੀ ਆਪਣੀਆਂ ਦੋ ਸੂਈਆਂ ਨੇ, ਇੱਥੇ ਆਣ ਕੇ ਤਸੱਲੀ ਕਰੋ ਆਪਣੀ, ਚੋ ਕੇ ਖੜੋ, ਜਿਹੜੀ ਗੱਭਣ ਹੈ ਉਹਨੂੰ ਪਾਸ ਕਰਕੇ ਖੜੋ ਆਪਣੀ।
ਹਾਂਜੀ, ਠੀਕ ਜੀ। ਲਓ ਜੀ ਵੀਰ ਜੀ, ਤੇ ਇੱਕ ਵਾਰੀ ਨੰਬਰ ਬੋਲ ਦਿਓ ਆਪਣਾ।
ਇਹੋ ਜਿਹਾ ਨੰਬਰ 981458 ਤੇ 618 ਜੀ।
ਲਓ ਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।